ਕੇਂਦਰ ਸਰਕਾਰ ਨੇ ਸ਼ੁਰੂ ਤੋਂ ਲੈ ਕੇ Punjab ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕੀਤਾ, ਚਾਰ ਹਜ਼ਾਰ ਕਿਊਸਕ ਪਾਣੀ ਜਿਹੜਾ ਐਕਸਟਰਾ ਦਿੱਤਾ ਗਿਆ ਤੇ ਹਰਿਆਣਾ ਹੁਣ ਮੰਗ ਰਿਹਾ ਕਿ ਪਚਾਸੀ ਸੌ ਕਿਊਸਕ ਪਾਣੀ ਹੋਰ ਦਿੱਤਾ ਜਾਵੇ। ਡੈਮਾਂ ਦੇ ਵਿੱਚ ਪਾਣੀ ਚਾਲੀ ਤੋਂ ਪੰਤਾਲੀ ਫੀਸਦੀ ਪਹਿਲਾਂ ਹੀ ਘੱਟ ਹੈ, ਤਾਂ ਹੋਰ ਸੂਬਿਆਂ ਨੂੰ ਵੱਧ ਪਾਣੀ ਕਿਸ ਤਰ੍ਹਾਂ ਦਿੱਤਾ ਜਾ ਸਕਦਾ? ਸਰਕਾਰ ਨੇ ਉਸ ਦੀ ਰਾਤੋਂ ਰਾਤ ਬਦਲੀ ਕਰਕੇ ਹਰਿਆਣੇ ਦਾ ਜਿਹੜਾ ਅ- ਅਧਿਕਾਰੀ ਆ, ਉਸ ਨੂੰ ਵਾਟਰ ਰੈਗੂਲੇਸ਼ਨ ਦਾ ਉੱਥੇ ਡਾਇਰੈਕਟਰ ਨਿਯੁਕਤ ਕਰਤਾ।
ਦੋਸਤੋ, ਤੁਸੀਂ ਜੁੜ ਚੁੱਕੇ ਹੋ AadSachTv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। Punjab ਦੇ ਪਾਣੀਆਂ ਤੇ ਵੱਡੀ ਸਿਆਸਤ ਚੱਲੀ ਜਾ ਚੱਲ ਰਹੀ ਹੈਗੀ ਤੇ Punjab ਦੇ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਪੂਰੇ ਬਿਆਨਬਾਜ਼ੀ ਦੇ ਵਿੱਚ ਪਹਿਲ ਕਦਮੀ ਤੇ ਚੱਲ ਰਹੀਆਂ ਨੇ, ਬਿਆਨ ਦਿੱਤੇ ਜਾ ਰਹੇ ਨੇ, ਪਰ ਉਹਨਾਂ ਨੇ Punjab ਸਰਕਾਰ ਤੇ ਸਵਾਲ ਵੀ ਉਠਾਏ ਨੇ ਕਿ ਪਿਛਲੇ ਤਿੰਨ ਸਾਲਾਂ ਤੋਂ Punjab ਸਰਕਾਰ ਕਿਉਂ ਚੁੱਪ ਰਹੀ। ਡੈਮ ਸੇਫਟੀ ਐਕਟ ਦੇ ਦੁਆਰਾ ਪਾਣੀ ਤੇ ਡਾਕਾ ਮਾਰਿਆ ਗਿਆ, ਸਾਡੇ ਤੋਂ ਡੈਮ ਖੋਏ ਗਏ ਔਰ ਕੇਂਦਰ ਸਰਕਾਰ ਨੇ ਆਪਣੀ ਫੌਜ ਲਗਾ ਕੇ ਉਸ ਤੇ ਜਿਹੜਾ ਅਧਿਕਾਰ ਖੇਤਰ ਜਮਾਇਆ। ਇਸ ਦੇ ਤਹਿਤ ਗੱਲਬਾਤ ਕਰਾਂਗੇ। ਔਰ Punjab ਦੂਸਰੇ ਪਾਸੇ Punjab ਦੇ ਜਮਹੂਰੀ ਲੋਕ ਨੇ, ਜਮਹੂਰੀ ਜਥੇਬੰਦੀਆਂ ਨੇ, ਜਿਨ੍ਹਾਂ ਨੇ ਅਹ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਇਹ ਵੀ ਕਿਹਾ ਵੀ Punjab ਤੇ ਪਾਣੀ, Punjab ਦੇ ਪਾਣੀਆਂ ਤੇ Punjab ਦਾ ਹੱਕ ਹੈ। ਜਮਹੂਰੀ ਜਥੇਬੰਦੀਆਂ ਦੀ ਗੱਲ ਕਰਦੇ ਆ ਤਾਂ ਉਹਨਾਂ ਨੇ Punjab ਦੇ ਪਾਣੀਆਂ ਦੇ ਲਈ ਲਗਾਤਾਰ ਜਿਹੜੇ ਪ੍ਰੋਟੈਸਟ ਆ, ਧਰਨੇ ਮੁਜ਼ਾਹਰੇ ਕੀਤੇ ਆ ਤੇ ਇਸ ਨੂੰ ਲੈ ਕੇ ਇੱਕ Punjab ਦੀ ਵਿਦਿਆਰਥੀ ਜਥੇਬੰਦੀ, Punjab ਸਟੂਡੈਂਟ union ਨਾਮ ਦੀ ਜਥੇਬੰਦੀ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਆਪਣੀ ਬਿਆਨ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤਾ ਏ। ਉਹਨਾਂ ਨੇ ਕਿਹਾ ਕਿ Punjab ਦੇ ਪਾਣੀਆਂ ਤੇ ਕਿਸੇ ਨੂੰ ਡਾਕਾ ਨਹੀਂ ਮਾਰਨ ਦਿੱਤਾ ਜਾਊਗਾ। ਕੇਂਦਰ ਸਰਕਾਰ ਆ ਜਿਹੜੀ ਵੋਟਾਂ ਦੇ ਲਈ ਜਿਹੜਾ Punjab ਦਾ ਪਾਣੀ ਖੋਹ ਰਹੀ ਆ। ਉਹਨਾਂ ਨੇ Punjab ਸਰਕਾਰ ਤੇ ਵੀ ਜਿਹੜਾ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ Punjab ਸਰਕਾਰ ਦਿੱਲੀ ਅਤੇ ਹਰਿਆਣੇ ਦੀਆਂ ਵੋਟਾਂ ਨੂੰ ਉਡੀਕ ਰਹੀ ਸੀ, ਪਿਛਲੇ ਤਿੰਨ ਸਾਲਾਂ ਤੋਂ ਉਹਨਾਂ ਨੇ ਚੁੱਪੀ ਧਾਰੀ ਹੋਈ ਸੀ, ਇਸ ਕਰਕੇ ਉਹ Punjab ਦੇ ਪਾਣੀਆਂ ਦੇ ਮੁੱਦੇ ਤੇ ਨਹੀਂ ਬੋਲੀ। ਪਰ ਹੁਣ ਭਗਵੰਤ ਮਾਨ ਸਰਕਾਰ Punjab ਦਾ ਪੁੱਤ ਬਣਨਾ ਚਾਹੁੰਦੀ ਆ। ਉਹ ਚਾਰ ਉਹ ਕਹਿ ਰਹੀ ਆ ਵੀ ਮੈਂ Punjab ਦਾ ਪੁੱਤ ਆ, ਪਾਣੀਆਂ ਦਾ ਰਾਖਾ ਏ। ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਆ। ਆਓ ਦੇਖਦੇ ਹਾਂ ਵੀਡੀਓ ਦੇ ਜ਼ਰੀਏ Punjab ਸਟੂਡੈਂਟ union ਦੇ ਸੂਬਾ ਪ੍ਰਧਾਨ ਰਣਵੀਰ ਸਿੰਘ ਕੁਰੜ ਦੇ ਬਿਆਨ।
ਬਹੁਤ ਹੀ ਸਤਿਕਾਰਯੋਗ ਪੰਜਾਬੀ ਦੋਸਤੋ, Punjab ਦੇ ਵਿੱਚ Punjab ਦੇ ਪਾਣੀਆਂ ਨੂੰ ਲੈ ਕੇ ਮਾਮਲਾ ਬੜਾ ਗੰਭੀਰ ਹੋਇਆ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਵੀ ਨੰਗਲ ਡੈਮ ਦੇ ਉੱਤੇ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਆ। ਉਹ ਵੀ ਆਪਣੇ ਆਪ ਨੂੰ ਹੁਣ Punjab ਦੇ ਪਾਣੀਆਂ ਦਾ ਰਾਖਾ ਜਿਹੜਾ ਸਾਬਤ ਕਰਨ ਲੱਗੇ ਹੋਏ ਨੇ, ਤੇ ਅਸੀਂ Punjab students union ਵੱਲੋਂ ਇਸ ਮਾਮਲੇ ਤੇ ਆਪਣੀ ਪੋਜੀਸ਼ਨ ਆ ਜਿਹੜੀ ਉਹ ਸਪਸ਼ਟ ਕਰਨਾ ਚਾਹੁੰਦੇ ਆ ਕਿ ਕੇਂਦਰ ਸਰਕਾਰ ਵੱਲੋਂ Punjab ਦੇ ਪਾਣੀਆਂ ਦੇ ਉੱਤੇ ਜਿਹੜਾ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ Punjab students union ਵੱਲੋਂ ਇਸ ਦਾ ਸਖਤ ਆ ਜਿਹੜਾ ਉਹ ਵਿਰੋਧ ਕਰਦੇ ਹਾਂ। ਕੇਂਦਰ ਸਰਕਾਰ ਨੇ ਸ਼ੁਰੂ ਤੋਂ ਲੈ ਕੇ Punjab ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕੀਤਾ। Punjab ਦੇ ਪਾਣੀਆਂ ਦਾ ਮਸਲਾ ਅੱਜ ਤੱਕ ਜਿਹੜਾ ਰਿਪੇਰੀਅਨ ਸਿਧਾਂਤ ਦੇ ਨਾਲ ਹੱਲ ਕਰਨ ਦੀ ਬਜਾਏ ਧੱਕੇਸ਼ਾਹੀ ਦੇ ਰਵੱਈਏ ਦੇ ਨਾਲ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਤੇ ਇਹ ਵੀ ਜਿਹੜਾ ਪਿਛਲੇ ਦੋ ਦਿਨਾਂ ਤੋਂ ਜਿਹੜਾ ਘਟਨੇ ਕਾ ਘਟਨਾਕ੍ਰਮ ਵਾਪਰ ਰਿਹਾ, ਇਹ ਵੀ ਉਸੇ ਚੀਜ਼ ਨੂੰ ਪ੍ਰਗਟ ਕਰਦਾ। ਤੁਸੀਂ ਦੇਖੋ ਕਿ ਜਿਹੜਾ ਹਰਿਆਣਾ ਉਹ ਜਨਵਰੀ ਦੇ ਵਿੱਚ ਆਪਣੇ ਪਾਣੀ ਦਾ ਜਿਹੜਾ ਸਾਰਾ ਉਹ ਵਰਤਦਾ ਸੀ, ਉਹ ਉਹ ਸਾਰਾ ਅੰਕੜੇ ਉਹਦੇ ਪੂਰੇ ਹੋ ਚੁੱਕੇ ਸੀ, ਪਰ ਫਿਰ ਵੀ ਉਸ ਨੂੰ ਚਾਰ ਹਜ਼ਾਰ ਕਿਊਸਕ ਪਾਣੀ ਜਿਹੜਾ ਐਕਸਟਰਾ ਦਿੱਤਾ ਗਿਆ, ਤੇ ਹਰਿਆਣਾ ਹੁਣ ਮੰਗ ਰਿਹਾ ਕਿ ਪਚਾਸੀ ਸੌ ਕਿਊਸਕ ਪਾਣੀ ਹੋਰ ਦਿੱਤਾ ਜਾਵੇ। ਇਹ ਜਦਕਿ Punjab ਦੇ ਕੋਲ ਤਾਂ ਪਹਿਲਾਂ ਹੀ ਪਾਣੀ ਦੀ ਘਾਟ ਆ। ਜੇ ਸਾਰਿਆਂ ਨੇ ਇੱਕ ਖਬਰ ਪੜ੍ਹੀ ਹੋਵੇ ਪਿਛਲੇ ਦਿਨਾਂ ਦੇ ਵਿੱਚ, ਪੰਜਾਬੀ ਟ੍ਰਿਬਿਊਨ ਦੇ ਵਿੱਚ ਬੜੀ ਵੱਡੀ ਖਬਰ ਲੱਗੀ ਸੀ ਕਿ Punjab ਦੇ ਡੈਮਾਂ ਦੇ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਪਾਣੀ ਹੈ ਉਹ ਚਾਲੀ ਤੋਂ ਪੰਤਾਲੀ ਫੀਸਦੀ ਜਿਹੜਾ ਘੱਟ ਹੈ, ਤੇ ਜੇ ਹੁਣ ਉਹ ਡੈਮਾਂ ਦੇ ਵਿੱਚ ਪਾਣੀ ਚਾਲੀ ਤੋਂ ਪੰਤਾਲੀ ਫੀਸਦੀ ਪਹਿਲਾਂ ਹੀ ਘੱਟ ਹੈ ਤਾਂ ਹੋਰ ਸੂਬਿਆਂ ਨੂੰ ਵੱਧ ਪਾਣੀ ਕਿਸ ਤਰ੍ਹਾਂ ਦਿੱਤਾ ਜਾ ਸਕਦਾ? ਜੇ ਦੂਜੇ ਸੂਬਿਆਂ ਨੂੰ ਪਾਣੀ ਵੱਧ ਦਿੱਤਾ ਵੀ ਜਾਂਦਾ ਤਾਂ ਜਿਹੜਾ ਪਾਣੀ ਫਿਰ ਬਾਅਦ ਵਿੱਚ ਬਚਣਾ, ਜਿਹੜਾ ਘੱਟ ਪਾਣੀ ਹੋਣਾ, ਤੇ ਸਿੱਧਾ ਸਿੱਧਾ ਅਰਥ ਆ ਕਿ Punjab ਦੇ ਪਾਣੀ ਦੇ ਉੱਤੇ ਕੱਟ ਲੱਗੂਗਾ। Punjab ਦੇ ਕਿਸਾਨਾਂ ਨੂੰ ਆਉਣ ਵਾਲਾ ਜਿਹੜਾ ਸਾਡਾ ਝੋਨੇ ਦਾ ਸੀਜ਼ਨ ਆ, ਉਹਦੇ ਵਿੱਚ ਪਾਣੀ ਨਹੀਂ ਮਿਲਣਾ। ਇਸ ਕਰਕੇ ਜਿਹੜਾ ਕੇਂਦਰ ਸਰਕਾਰ ਨੇ Punjab ਦਾ ਜਿਹੜਾ ਵਾਟਰ ਰੈਗੂਲੇਸ਼ਨ ਬੀਬੀਐਮਬੀ ਦੇ ਵਿੱਚ ਡਾਇਰੈਕਟਰ ਦਾ ਅਧਿਕਾਰੀ ਸੀ ਆਕਾਸ਼ਦੀਪ ਸਿੰਘ, ਜਿਹੜਾ ਰਾਤ ਇਸ ਗੱਲ ਦੇ ਉੱਤੇ ਅੜਿਆ ਕਿ ਮੈਂ Punjab ਦੀ ਸਹਿਮਤੀ ਤੋਂ ਬਿਨਾਂ ਹਰਿਆਣੇ ਨੂੰ ਪਚਾਸੀ ਸੌ ਕਿਊਸਕ ਪਾਣੀ ਦੇਣ ਦਾ ਜਿਹੜਾ ਫੈਸਲਾ ਨਹੀਂ ਕਰਨਾ, ਕੇਂਦਰ ਸਰਕਾਰ ਨੇ ਉਸ ਦੀ ਰਾਤੋਂ ਰਾਤ ਬਦਲੀ ਕਰਕੇ ਹਰਿਆਣੇ ਦਾ ਜਿਹੜਾ ਅਧਿਕਾਰੀ ਆ ਉਸ ਨੂੰ ਵਾਟਰ ਰੈਗੂਲੇਸ਼ਨ ਦਾ ਉੱਥੇ ਡਾਇਰੈਕਟਰ ਨਿਯੁਕਤ ਕਰਤਾ ਤੇ ਇਸ ਨੂੰ ਡੈਮ ਸੇਫਟੀ ਦੇ ਵਿੱਚ ਭੇਜ ਦਿੱਤਾ ਗਿਆ ਆਕਾਸ਼ਦੀਪ ਨੂੰ। ਇਹ ਸਿੱਧਾ ਸਿੱਧਾ ਜਿਹੜਾ ਧੱਕੇਸ਼ਾਹੀ ਆ, Punjab ਦੇ ਅਧਿਕਾਰ ਦੇ ਖੇਤਰ ਦੇ ਵਿੱਚ ਆ ਕੇ ਸੈਂਟਰ ਆ ਜਿਹੜਾ ਉਹ ਆਪਣੀ ਮਨਮਾਨੀ ਕਰ ਰਿਹਾ। ਹੁਣ Punjab ਸਰਕਾਰ ਇੱਥੇ ਸਾਬਤ ਕਰ ਰਹੀ ਆ ਕਿ ਅਸੀਂ Punjab ਦੇ ਪਾਣੀਆਂ ਦੇ ਰਾਖੇ ਆ। ਹੁਣ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਕੇਂਦਰ ਸਰਕਾਰ ਡੈਮ ਸੇਫਟੀ ਐਕਟ ਲੈ ਕੇ ਆਈ, ਸਾਰੇ ਡੈਮਾਂ ਦੀ ਸਿਕਿਉਰਿਟੀ ਸਾਰੇ ਡੈਮਾਂ ਦਾ ਅਧਿਕਾਰ ਕੰਟਰੋਲ ਸੈਂਟਰ ਨੇ ਆਪਣੇ ਕੋਲ ਕੀਤਾ, ਉਸ ਟਾਈਮ Punjab ਸਰਕਾਰ ਨੇ ਡੈਮ ਸੇਫਟੀ ਐਕਟ ਦਾ ਵਿਰੋਧ ਨਹੀਂ ਕੀਤਾ। ਜੇ ਉਦੋਂ ਵਿਰੋਧ ਕੀਤਾ ਹੁੰਦਾ ਤਾਂ ਅੱਜ ਆਹ ਕੰਡੇ ਜਿਹੜੇ ਉਹਨਾਂ ਨੇ ਬੀਜ ਤੇ ਸਾਨੂੰ ਚੁਗਣੇ ਨਾ ਪੈਂਦੇ। ਹੁਣ ਵੀ ਇਹ ਕਹਿ ਰਹੇ ਨੇ ਮੁੱਖ ਮੰਤਰੀ ਸਾਹਿਬ, ਪ੍ਰੈਸ ਕਾਨਫਰੰਸ ਜਿਹੜੀ ਨੰਗਲ ਡੈਮ ਦੇ ਵਿੱਚ ਹੋਈ ਹੈ ਤੁਸੀਂ ਸੁਣ ਲਿਓ, ਉਹਦੇ ਵਿੱਚ ਕਹਿ ਰਹੇ ਨੇ ਕਿ ਹਰਿਆਣੇ ਨੂੰ ਮਾਨਵਤਾ ਦੇ ਆਧਾਰ ਤੇ ਅਸੀਂ ਪਾਣੀ ਛੱਡਿਆ ਹੋਇਆ ਜਾ ਰਿਹਾ। ਇਹਦਾ ਮਤਲਬ ਆ ਕਿ ਹਰਿਆਣੇ ਨੂੰ ਪਾਣੀ ਦਾ ਹਜੇ ਵੀ ਜਾ ਰਿਹਾ। ਇਸ ਕਰਕੇ ਪੰਜਾਬੀਓ, ਇਹਦੇ ਖਿਲਾਫ ਇਕੱਠੇ ਹੋਣ ਦੀ ਲੋੜ ਆ, ਡੈਮ ਸੇਫਟੀ ਐਕਟ ਨੂੰ ਰੱਦ ਕਰਾਉਣ ਦੀ ਲੋੜ ਆ ਤੇ ਜਿਹੜਾ Punjab ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਸਿਧਾਂਤ ਦੇ ਨਾਲ ਹੱਲ ਕਰਾਉਣ ਦੀ ਲੋੜ ਆ। ਇਸ ਤੋਂ ਬਿਨਾਂ Punjab ਦੇ ਪਾਣੀਆਂ ਦਾ ਜਿਹੜਾ ਮਸਲਾ ਉਹ ਹੱਲ ਨਹੀਂ ਹੋ ਸਕਦਾ। ਤੇ ਇਹ ਜੋ ਧੱਕੇਸ਼ਾਹੀ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਆ, Punjab students union ਇਹਦੇ ਖਿਲਾਫ ਡਟ ਕੇ ਖੜੀ ਆ ਤੇ ਇਹਦੇ ਖਿਲਾਫ ਲੜਾਈ ਵੀ ਲੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।